ਯੂਨੀਅਨ ਜਿੰਦਾਬਾਦ। ਸਾਡੇ ਹੱਕ ਇੱਥੇ ਰੱਖ, ਸਾਡੇ ਹੱਕ ਇੱਥੇ ਰੱਖ। ਬੇਲਰ ਯੂਨੀਅਨ ਜਿੰਦਾਬਾਦ, ਬੇਲਰ ਯੂਨੀਅਨ ਜਿੰਦਾਬਾਦ। ਸਾਡੇ ਹੱਕ ਇੱਥੇ ਰੱਖ, ਸਾਡੇ ਹੱਕ ਇੱਥੇ ਰੱਖ। ਬੋਲੇ ਸੋ ਨਿਹਾਲ, ਸੋ ਨਿਹਾਲ।
ਅੱਜ ਜੀ ਜਿਹੜਾ ਤੁਹਾਡਾ ਇਹ ਚੋਣ ਕੀਤੀ ਹੈ, ਕੀ ਕਹਿਣਾ ਚਾਹੁੰਦੇ ਹੋ?
ਇਹ ਜੀ ਸਾਡੇ ਮਤਲਬ ਬੇਲਰ ਯੂਨੀਅਨ ਜਿਹੜੀ ਪੰਜਾਬ ਦੇ ਵਿੱਚ ਗਠਿਤ ਹੋਈ ਹੈ ਜੀ, ਕਿਉਂਕਿ ਜਿਹੜੇ ਮਤਲਬ ਬੇਲਰ ਹੈਗੇ ਆ ਪੰਜਾਬ ਦੇ ਵਿੱਚ, ਉਹਨਾਂ ਦੀ ਬੜੀ ਲੁੱਟ ਖਸੁੱਟ ਹੋਣ ਲੱਗ ਗਈ ਸੀ। ਇੰਡਸਟਰੀਲਿਸਟ ਲੋਕ ਜਿਹੜੇ ਹੈਗੇ ਆ, ਉਹਨਾਂ ਨੇ ਬੜੀ ਲੁੱਟ ਮਚਾਈ ਹੈ। ਪਿਛਲੇ ਮਤਲਬ 3 ਸਾਲ ਪਹਿਲਾਂ ਜਿਵੇਂ 185 ਰੁਪਏ ਰੇਟ ਸੀਗਾ, ਪਿਛਲੇ ਸਾਲ 175 ਤੇ ਇਸ ਵਾਰ 160 ਰੁਪਏ ਤੇ ਹੀ ਆ ਗਏ। ਤੇ ਦੂਜਾ ਉਹ ਕਹਿੰਦੇ ਵੀ ਸਾਨੂੰ ਬੈਲਟ ਤੇ ਮਾਲ ਦਿਓ, ਜਦ ਕਿ 3 ਸਾਲ ਪਹਿਲਾਂ 185 ਰੁਪਏ ਸਾਨੂੰ ਆਪ ਇੰਡਸਟਰੀ ਜ਼ਮੀਨ ਪ੍ਰੋਵਾਈਡ ਕਰਾਉਂਦੀ ਸੀਗੀ ਜੀ, ਆਪ ਕੰਡਾ ਲਾ ਕੇ ਦਿੰਦੀ ਸੀਗੀ। ਮਤਲਬ ਅਸੀਂ ਆਪਣੇ ਖੇਤਾਂ ਦੇ ਵਿੱਚ, ਆਪਣੇ ਇਲਾਕੇ ਦੇ ਵਿੱਚ ਮਾਲ ਇਕੱਠਾ ਕਰ ਸਕਦੇ ਸੀਗੇ। ਹੁਣ ਉਹ ਕਹਿੰਦੇ ਨੇ 70-70 ਕਿਲੋਮੀਟਰ ਤੇ, ਜਿਵੇਂ ਹੁਣ ਬਨੂੜ ਫੈਕਟਰੀ ਹੈ ਜਾਂ ਆਪਣਾ ਅੱਗੇ ਲਾਲੜੂ ਫੈਕਟਰੀ ਹੈ ਜੀ, ਜਾਂ ਡੇਰਾਬੱਸੀ ਫੈਕਟਰੀ ਹੈ, ਦੂਰ ਦੂਰ ਫੈਕਟਰੀਆਂ ਨੇ, ਉਹ ਕਹਿੰਦੇ ਸਾਡੇ ਉੱਥੇ 160 ਰੁਪਏ ਨੂੰ ਮਾਲ ਪਹੁੰਚਾਓ। ਉਹ ਅਸੀਂ ਨਹੀਂ ਦੇ ਸਕਦੇ, ਕਿਉਂਕਿ ਸਾਡੇ ਜ਼ਿਲ੍ਹੇ 'ਚ ਪਟਿਆਲੇ ਦੇ ਜਿਹੜੇ ਸਰਦਾਰ ਹਰਜੀਤ ਸਿੰਘ ਲੱਖੋ ਮਾਜਰਾ ਪਿੰਡ ਹੈ, ਇਹਨਾਂ ਨੂੰ ਪ੍ਰਧਾਨ ਬਣਾਇਆ ਗਿਆ ਤੇ ਅਸੀਂ ਹੁਣ ਵੱਖ-ਵੱਖ ਬਲਾਕਾਂ ਦੇ ਵਿੱਚ ਇਕਾਈਆਂ ਬਣਾ ਰਹੇ ਹਾਂ। ਜਿਵੇਂ ਅੱਜ ਨਾਭੇ ਬਲਾਕ ਦੇ ਵਿੱਚ ਤਲਵਿੰਦਰ ਸਿੰਘ ਜੀ ਥੂਹੀ ਨੂੰ ਸਾਡੇ ਬਲਾਕ ਦਾ ਪ੍ਰਧਾਨ ਬਣਾਇਆ ਗਿਆ ਤੇ ਅਸੀਂ ਮਤਲਬ ਪ੍ਰਸ਼ਾਸਨ ਨੂੰ ਵੀ ਮਿਲੇ ਹਾਂ, ਡੀਸੀ ਪਟਿਆਲਾ ਨੂੰ ਵੀ ਮਿਲ ਚੁੱਕੇ ਹਾਂ, ਐਸਡੀਐਮ ਪਟਿਆਲਾ ਨਾਲ ਵੀ ਸਾਡੀ ਮੀਟਿੰਗ ਹੋ ਚੁੱਕੀ ਹੈ ਤੇ ਅਸੀਂ ਉਹਨਾਂ ਨੂੰ ਇਹੀ ਕਿਹਾ ਵੀ ਜਿਹੜੀ ਸਾਡੀ ਬੇਲਰ ਮਾਲਕਾਂ ਦੀ ਮੰਗ ਹੈ, ਉਹ 198 ਰੁਪਏ ਅਸੀਂ ਡੰਪ ਤੇ ਆਪਣੀ ਪਰਾਲੀ ਦੇਵਾਂਗੇ, ਕਿਉਂਕਿ ਸਾਡੀ ਜਿਹੜੀ 1 ਕੁਇੰਟਲ ਪਰਾਲੀ ਨੂੰ ਤਿਆਰ ਕਰਨ ਦੀ ਕਾਸਟ ਹੈ, ਉਹ ਲਗਭਗ 152 ਰੁਪਏ ਆ ਰਹੀ ਹੈ ਤੇ ਸਾਨੂੰ ਫੈਕਟਰੀਆਂ 160 ਰੁਪਏ ਦੇ ਰਹੀਆਂ। ਅਸੀਂ ਮਤਲਬ ਪੂਰਨ ਤੌਰ ਤੇ ਸਾਰੇ ਬੇਲਰ ਜ਼ਿਲ੍ਹੇ ਦੇ ਵਿੱਚ ਬਾਈਕਾਟ ਕਰਾਂਗੇ ਜਦੋਂ ਤੱਕ ਪ੍ਰਸ਼ਾਸਨ ਨੂੰ ਅਸੀਂ ਇਹੀ ਕਿਹਾ ਵੀ ਸਾਨੂੰ ਪ੍ਰਸ਼ਾਸਨ ਵਿੱਚ ਪੈ ਕੇ ਇੱਕ ਕੜੀ ਦਾ ਰੂਪ ਧਾਰਨ ਕਰਕੇ ਉਹ ਮਤਲਬ ਇੰਡਸਟਰੀਲਿਸਟਾਂ ਨੂੰ ਤੇ ਬੇਲਰ ਮਾਲਕਾਂ ਨੂੰ ਇੱਕ ਟੇਬਲ ਤੇ ਬਿਠਾ ਕੇ ਜਿਹੜਾ ਸਾਡਾ ਰੇਟ ਹੈ ਉਹ ਸਹੀ ਤੈਅ ਕਰਵਾਵੇ। ਜੇ ਸਾਡਾ ਰੇਟ ਸਹੀ ਤੈਅ ਨਹੀਂ ਹੁੰਦਾ ਤਾਂ ਅਸੀਂ ਬਿਲਕੁਲ ਬੇਲਰ ਨਹੀਂ ਚਲਾਵਾਂਗੇ, ਕਿਉਂਕਿ ਦੇਖੋ ਪੰਜਾਬ ਦੇ ਵਿੱਚ ਬਜ਼ੁਰਗ ਨੌਜਵਾਨਾਂ ਨੂੰ ਬੜੀ ਦਿੱਕਤ ਆਉਣੀ ਹੈ ਜਦੋਂ ਪਰਾਲੀ ਨੂੰ ਅੱਗ ਲੱਗਦੀ ਹੈ, ਤਾਂ ਮਤਲਬ ਉਹ ਸਾਡੀ ਮਜਬੂਰੀ ਹੋਏਗੀ। ਫਿਰ ਜੇਕਰ ਅੱਗ ਲੱਗਦੀ ਹੈ ਤਾਂ ਉਸ ਦਾ ਜਿਹੜਾ ਜ਼ਿੰਮੇਵਾਰ ਹੈ ਉਹ ਪ੍ਰਸ਼ਾਸਨ ਹੋਏਗਾ, ਨਾ ਕਿ ਅਸੀਂ ਬੇਲਰ ਵਾਲੇ ਹੋਵਾਂਗੇ।
ਅਸੀਂ ਤਾਂ, ਮੈਂ ਜ਼ਿਲ੍ਹੇ ਦਾ ਪ੍ਰਧਾਨ ਹੈ ਵੀ ਤਲਵਿੰਦਰ ਸਿੰਘ ਨੂੰ ਜ਼ਿੰਮੇਵਾਰੀ ਹੈ ਬਲਾਕ ਦੀ, ਵੀ ਕੀ ਅਸੀਂ ਇਹੀ ਹੈ ਵੀ ਸਾਡੇ ਨਾਲ ਲੁੱਟ ਖਸੁੱਟੀ ਬਹੁਤ ਹੁੰਦੀ ਹੈ ਫੈਕਟਰੀਆਂ ਵਾਲਿਆਂ ਨੇ, ਇਹਨਾਂ ਨੇ ਸਾਡਾ ਬਹੁਤ ਨੁਕਸਾਨ ਕਰਿਆ। ਇਸੇ ਕਰਕੇ ਅਸੀਂ ਇਹ ਕਹਿੰਦੇ ਵੀ 198 ਦਾ ਅਸੀਂ ਰੇਟ ਲੈਣ ਤੋਂ ਘੱਟ ਸਾਡੇ ਵੀਰਾਂ ਨੂੰ ਟਿਕਾ ਕੇ 160 ਤੇ 155 ਦੇ ਲਿਆਏ, ਉਹਨਾਂ ਨੇ ਬਹੁਤ ਸਾਡਾ ਨੁਕਸਾਨ ਕਰਦੇ ਜਾ ਰਹੇ। ਇਸ ਕਰਕੇ ਅਸੀਂ 198 ਤੋਂ ਘੱਟ ਮਾਲ ਨਹੀਂ ਦੇਣਾ, ਨਾ ਹੀ ਕੋਈ ਪਾਸੇ ਤੋਂ ਬੇਲਰ ਚੱਲਣ ਦੇਣਾ। ਤੇ ਲਾਂਭੇ ਦਵਾ ਕੇ ਬੇਲਰ ਕੋਈ 55 ਜੇ ਕੋਈ 70 ਜੇ ਕੋਈ ਕਾਸੇ ਜੇ ਕਰ ਜਾਂਦਾ ਮਾਲ, ਸਾਡੇ ਵੀਰ ਇੱਥੇ ਬੈਠੇ ਰਹਿੰਦੇ ਆ। ਹੁਣ ਗੌਰਮੈਂਟ ਸਾਨੂੰ ਸਬਸਿਡੀਆਂ ਦੇ ਰਹੀ ਹੈ, ਸਾਡੇ ਬੇਲਰ ਖੜੇ ਰਹਿ ਜਾਂਦੇ ਆ, ਘੱਟ ਰੇਟ ਤੇ ਕਿਵੇਂ ਚਲਾਏਗਾ ਅਗਲਾ?
ਉਹ ਦੂਜੇ ਪਾਸੇ 4 ਦਿਨ ਲਾਇਆ, ਬਾਕੀ ਆਪਣੇ ਪਾਸੇ ਲੰਘ ਗਿਆ। ਪਰ ਸਾਡਾ ਇਹੀ ਹੈ ਏਕਤਾ ਸਾਰੇ ਪੰਜਾਬ ਦੀ ਵੀ ਆਪਣੇ ਆਪਣੇ ਹਲਕਿਆਂ 'ਚ ਬੇਲਰ ਜਾਂ ਘੱਟ ਰੇਟ ਤੇ ਬੇਲਰ ਨਹੀਂ ਚਲਾਉਣਾ। ਜੇ ਕੋਈ ਪਾਸੇ ਤੋਂ ਬੰਦਾ ਆਏਗਾ, ਯੂਨੀਅਨ ਦਾ ਇਹੀ ਫੈਸਲਾ ਵੀ ਉਹਨੂੰ ਬੇਲਰ ਨਹੀਂ ਚੱਲਣ ਦੇਣਾ। ਅਸੀਂ ਪੂਰਾ 198 ਤੋਂ ਘੱਟ ਰੇਟ ਨਹੀਂ ਲੈਣਾ। ਹਾਂ, ਆਪ ਤਾਂ ਇਹ ਗਵਰਨਮੈਂਟ ਤੋਂ ਗੱਲ ਕਰਦੇ ਹਾਂ 346 ਦੀ, 346 ਰੁਪਏ 'ਚ ਵੀ ਸਾਡਾ ਮਾਲ ਪਹੁੰਚਦਾ। ਸਾਨੂੰ ਇਹ 240 ਰੁਪਏ ਦੇ ਕੇ ਬੈਲਟ ਤੇ ਮੰਗਦੇ ਆ ਕਿ 240 'ਚ ਕਿਵੇਂ ਬੈਲਟ ਤੇ ਪਹੁੰਚਾ ਦੇ? ਕੋਈ ਨਹੀਂ ਪਹੁੰਚਾ ਸਕਦਾ। ਇਸ ਕਰਕੇ ਅਸੀਂ ਤਾਂ ਡੈਂਪਾਂ ਦਾ ਰੇਟ ਸਾਡਾ, ਜਿਵੇਂ ਖੇਤਾਂ ਖੇਤਾਂ ਡੈਂਪ ਹੈ, ਡੈਂਪਾਂ ਦਾ ਰੇਟ ਸਾਡਾ 198 ਰੁਪਏ, ਬੈਲਟ ਦਾ ਰੇਟ ਅੱਗੇ। ਇਸੇ ਕਰਕੇ ਸਾਨੂੰ ਬਲਾਕਾਂ ਦੀ ਅਸੀਂ ਚੋਣਾਂ ਕਰਨੇ ਆ। ਚੋਣਾਂ ਦਾ ਜੇ ਜ਼ਿੰਮੇਵਾਰੀ ਹੈ ਵੀ ਇਲਾਕੇ ਦੇ ਜੋ ਕੋਈ ਪਾਸਿਓਂ ਆਏਗਾ ਲਾਂਭੇ ਬੰਦਾ, ਉਸ ਨੂੰ ਹਰ ਤਰ੍ਹਾਂ ਦਾ ਰੋਕਿਆ ਜਾਏਗਾ, ਹਰ ਤਰ੍ਹਾਂ ਦੇ ਰੋਕਿਆ। ਇਸੇ ਕਰਕੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਅੱਜ ਤੁਹਾਨੂੰ ਨਵੀਂ ਜ਼ਿੰਮੇਵਾਰੀ ਮਿਲੀ ਹੈ, ਕਿਵੇਂ ਦੇਖਦੇ ਹੋ?
ਵੀਰ ਜੀ, ਜ਼ਿੰਮੇਵਾਰੀ ਦੇਣ ਵਾਲੇ ਪ੍ਰਧਾਨ ਸਾਹਿਬ ਦਾ, ਜ਼ਿਲ੍ਹੇ ਦਾ ਬਹੁਤ ਧੰਨਵਾਦ ਜੀ। ਮੈਨੂੰ ਨਾਭੇ ਹਲਕੇ ਦਾ ਪ੍ਰਧਾਨ ਬਣਾਇਆ ਬੇਲਰਾਂ ਦਾ ਜੀ। ਜਿਹੜਾ ਵੀ ਸਾਡੇ ਇਲਾਕੇ 'ਚ ਬਾਹਰੋਂ ਆ ਕੇ ਬੇਲਰ ਚਲਾਊ, ਅਸੀਂ ਰੋਕਾਂਗੇ। ਜਿਹਦਾ ਰੇਟ 198 ਤੋਂ ਉੱਪਰ ਹੋਊ ਜਾਂ 198 ਹੋਊਗਾ ਤਾਂ ਅਸੀਂ ਬੇਲਰ ਚੱਲਣ ਦੇਵਾਂਗੇ। ਦੇਖੋ ਜੀ, ਅੱਜ ਸਾਡੀ ਕਮੇਟੀ ਬਣੀ, ਅੱਜ ਸਾਨੂੰ ਪ੍ਰਧਾਨ ਬਣਿਆ। ਅੱਗੇ ਅੱਗੇ ਜਿਵੇਂ ਪ੍ਰਧਾਨ ਜੀ ਸਾਨੂੰ ਕਹਿਣਗੇ, ਅਸੀਂ ਇਹਨਾਂ ਦੇ ਨਾਲ ਚੱਲਾਂਗੇ। ਧੰਨਵਾਦ।
ਤੋ।